ਪੁੱਤ ਦੀਆਂ ਅਸਥੀਆਂ ਨੂੰ ਗਲ ਨਾਲ ਲਾ ਕੇ ਰੋਂਦੇ ਆ ਦੋਨੇ ਟਾਈਮ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਚਲੋ ਤੁਸੀਂ ਇਨਸਾਫ ਦਿਓ। ਸ਼ਹੀਦਾਂ ਦੇ ਜੇ ਪਰਿਵਾਰ ਹੀ ਰੁਲ ਗਏ ਤਾਂ ਕੋਈ ਬਾਰਡਰ ਤੇ ਪੁੱਤ ਨਹੀਂ ਜਾਊਗਾ।
ਅਸੀਂ ਪਿਛਲੇ ਮਹੀਨੇ ਦੀ 13 ਤਰੀਕ ਨੂੰ ਸੀਐਮ ਹਾਊਸ ਆਏ ਸੀ। ਉਦੋਂ ਵੀ ਸਾਡੇ ਤੋਂ ਕਾਗਜ਼ ਪੱਤਰ ਲੈ ਕੇ ਰੱਖ ਲਏ, ਪਰ ਮਿਲੇ ਨਹੀਂ। ਨਾਲੇ ਇੱਥੇ ਸੀਗੇ ਮੌਜੂਦਾ। ਅੱਜ ਵੀ ਅਸੀਂ 2 ਘੰਟੇ ਵੇਟ ਕਰਕੇ ਤੇ ਅੰਦਰ ਚਲੇ ਗਏ ਆ ਤੇ ਸਾਡੇ ਤੋਂ ਕਾਗਜ਼ ਪੱਤਰ ਫੜ ਕੇ ਲੈ ਲਏ, ਪਰ ਸੀਐਮਓ ਨਹੀਂ ਮਿਲਿਆ। ਆਪ ਅਸੀਂ ਆਪ ਅੰਦਰ ਹੀ ਸੀਗਾ, ਆਪ ਇਹ ਨਿਕਲ ਗਿਆ, ਕਹਿੰਦਾ ਵੀ ਮੈਂ ਜਲੰਧਰ ਲਈ ਇੱਧਰ ਚੱਲਿਆ।
ਅੱਜ ਮੈਂ ਆਉਂਦੀ ਨੇ ਬੋਰਡ ਵੀ ਦੇਖੇ ਥਾਂ ਥਾਂ ਤੇ ਲੱਗੇ ਆ ਕਿ ਅਸੀਂ ਸ਼ਹੀਦਾਂ ਨੂੰ ਸਨਮਾਨ ਬਹੁਤ ਦਵਾਂਗੇ, ਪਰ ਦਿਲ ਬਹੁਤ ਦੁਖੀ ਹੋਇਆ ਕਿ ਅਸੀਂ ਮਾਪੇ ਰੁਲਦੇ ਫਿਰਦੇ ਆ, ਦਰ ਦਰ ਦੀਆਂ ਠੋਕਰਾਂ ਖਾਂਦੇ ਆ। ਪਹਿਲਾਂ ਹੀ ਗੱਲ ਤਾਂ ਸਾਨੂੰ ਅੰਦਰ ਜਾਣ ਦਾ ਸਮਾਂ ਨਹੀਂ ਦਿੰਦੇ।
ਕਿੱਥੇ ਇਹਨੇ ਸਾਡੇ ਕੋਲੇ ਆਉਣਾ ਸੀ ਚੱਲ ਕੇ, ਕਿ ਅਸੀਂ ਇਹਦੇ ਕੋਲੇ ਚੱਲ ਕੇ ਆਏ, ਪਰ ਸਾਨੂੰ ਨਹੀਂ ਮਿਲਿਆ।
ਮੇਰੇ ਪੁੱਤ ਨੇ ਗੋਲੀ ਖਾਧੀ ਦੇਸ਼ ਦੀ ਖਾਤਰ, ਪਰ ਇਹਨਾਂ ਕੋਲ ਸਾਡੇ ਕੋਲ ਦੁੱਖ ਸੁਣਨ ਦਾ ਸਮਾਂ ਨਹੀਂ।
ਮਿਲਣ ਦਾ ਸਮਾਂ ਹੈ ਨਹੀਂਗਾ ਇਹਨਾਂ ਕੋਲੇ। ਇਹਨਾਂ ਕੋਲੇ ਸਿਰਫ ਵੋਟਾਂ ਲੈਣ ਦਾ ਸਮਾਂ ਹੈਗਾ ਤੇ ਇੱਕ ਸ਼ਹੀਦ ਆਕਾਸ਼ਦੀਪ ਦੇ ਮੰਮੀ ਡੈਡੀ ਨੂੰ ਮਿਲਣ ਦਾ ਸਮਾਂ ਹੈ। ਅਸੀਂ ਤੇ ਇਹ ਵੀ ਐਲਾਨ ਕਰਦੇ ਹਾਂ ਵੀ ਹੋਰ ਅਗਨੀਵੀਰ ਨਾ ਕੋਈ ਭਰਤੀ ਹੋਵੇ। ਅਸੀਂ ਤਾਂ ਵੇਖ ਲਿਆ ਤੇ ਹੁਣ ਕੋਈ ਬੱਚਾ ਮਾਂ ਦਾ, ਕੋਈ ਗਾਂਹ ਮਾਂ ਦਾ ਪੁੱਤ ਕੋਈ ਐਵੇਂ ਸਾਡੇ ਨੂੰ ਨਾ ਰੁਲੇ।
ਅਗਨੀਵੀਰ ਆਕਾਸ਼ਦੀਪ ਨੂੰ ਸ਼ਹੀਦ ਹੋਇਆਂ 2 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਸ਼੍ਰੀਨਗਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਸ਼ਹੀਦ ਹੋਏ ਸੀ ਆਕਾਸ਼ਦੀਪ ਅਤੇ ਹਾਲੇ ਤੱਕਰ ਉਹਨਾਂ ਨੂੰ ਨਾ ਤਾਂ ਸ਼ਹੀਦ ਦਾ ਦਰਜਾ ਦਿੱਤਾ ਗਿਆ ਅਤੇ ਨਾ ਹੀ ਕਿਸੇ ਤਰੀਕੇ ਦਾ ਸਨਮਾਨ ਜੋ ਬਣਦਾ ਹੁੰਦਾ ਸਟੇਟ ਵੱਲੋਂ ਜਾਂ ਸੈਂਟਰ ਵੱਲੋਂ ਉਹ ਦਿੱਤਾ ਗਿਆ। ਪਰਿਵਾਰ ਲਗਾਤਾਰ ਦਰ-ਦਰ ਦੀਆਂ ਠੋਕਰਾਂ ਖਾਂਦਾ ਹੋਇਆ ਫਿਰ ਰਿਹਾ। ਕਦੇ ਉਹ ਚੰਡੀਗੜ੍ਹ ਸੀਐਮ ਹਾਊਸ ਆਉਂਦੇ ਨੇ ਤੇ ਕਦੇ ਉਹ ਕਿਤੇ ਜਾਂਦੇ ਨੇ, ਲੇਕਿਨ ਅੱਜ ਇੱਕ ਵਾਰ ਫਿਰ ਤੋਂ ਸੀਐਮ ਹਾਊਸ ਪਹੁੰਚੇ ਸੀਗੇ ਅਗਨੀਵੀਰ ਆਕਾਸ਼ਦੀਪ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਮਾਤਾ-ਪਿਤਾ। ਸੀਐਮ ਅੱਜ ਵੀ ਨਹੀਂ ਮਿਲੇ। ਇਸ ਤੋਂ ਪਹਿਲਾਂ ਵੀ ਇੱਕ ਵਾਰ ਉਹ ਆਏ ਸੀ, ਉਸ ਦਿਨ ਵੀ ਮੁਲਾਕਾਤ ਨਹੀਂ ਹੋ ਸਕੀ, ਕੋਈ ਗੱਲਬਾਤ ਨਹੀਂ ਹੋ ਸਕੀ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਮਾਤਾ-ਪਿਤਾ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਅੱਜ ਕਿੰਨੇ ਵਜੇ ਦਾ ਸਮਾਂ ਦਿੱਤਾ ਗਿਆ ਸੀ ਤੇ ਸੀਐਮ ਸਾਹਿਬ ਮਿਲੇ ਕਿਉਂ ਨਹੀਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਹਲਕਾ ਕੋਟਕਪੂਰਾ ਫਰੀਦਕੋਟ ਤੇ ਆਕਾਸ਼ਦੀਪ ਅਗਨੀਵੀਰ ਦਾ ਮੈਂ ਡੈਡੀ ਹਾਂ ਜੀ। ਅਸੀਂ ਪਿਛਲੇ ਮਹੀਨੇ ਦੀ 13 ਤਰੀਕ ਨੂੰ ਸੀਐਮ ਹਾਊਸ ਆਏ ਸੀ। ਉਦੋਂ ਵੀ ਸਾਡੇ ਤੋਂ ਕਾਗਜ਼ ਪੱਤਰ ਲੈ ਕੇ ਰੱਖ ਲਏ, ਪਰ ਮਿਲੇ ਨਹੀਂ। ਨਾਲੇ ਇੱਥੇ ਸੀਗੇ ਮੌਜੂਦਾ। ਉਦੋਂ ਐਂਬੂਲੈਂਸ ਵੰਡੀਆਂ ਇਹਨਾਂ ਨੇ, ਦੇਣੀਆਂ ਸੀਗੀਆਂ ਹਲਕਿਆਂ ਨੂੰ, ਉਹ ਦਿੱਤੀਆਂ ਹੋਰ ਮੰਤਰੀ ਨੇ, ਪਰ ਇਹ ਨਹੀਂ ਮਿਲੇ। ਤੇ ਅੱਜ ਵੀ ਅਸੀਂ 2 ਘੰਟੇ ਵੇਟ ਕਰਕੇ ਤੇ ਅੰਦਰ ਚਲੇ ਗਏ ਆ ਤੇ ਸਾਡੇ ਤੋਂ ਕਾਗਜ਼ ਪੱਤਰ ਫੜ ਕੇ ਲੈ ਲਏ, ਪਰ ਸੀਐਮਓ ਨਹੀਂ ਮਿਲਿਆ। ਆਪ ਅਸੀਂ ਆਪ ਅੰਦਰ ਹੀ ਸੀਗਾ, ਆਪ ਇਹ ਨਿਕਲ ਗਿਆ, ਕਹਿੰਦਾ ਵੀ ਮੈਂ ਜਲੰਧਰ ਲਈ ਇੱਧਰ ਚੱਲਿਆ, ਸੁਲਤਾਨਪੁਰ ਕੋਈ ਜਹਾਜ਼ ਤੇ ਬੈਠਾ ਤੇ ਚਲਾ ਗਿਆ। ਪਰ ਸਾਡੀ ਅਗਨੀਵੀਰ ਜਿਹੜਾ ਸ਼ਹੀਦ ਸ੍ਰੀਨਗਰ ਆਕਾਸ਼ਦੀਪ ਹੋਇਆ, ਉਹਦਾ ਮਾਂ ਪਿਓ ਇਹਦੇ ਸੀਐਮ ਚ ਗਿਆ, ਕਿੱਥੇ ਇਹਨੇ ਸਾਡੇ ਕੋਲੇ ਆਉਣਾ ਸੀ ਚੱਲ ਕੇ, ਕਿ ਅਸੀਂ ਇਹਦੇ ਕੋਲੇ ਚੱਲ ਕੇ ਆਏ, ਪਰ ਸਾਨੂੰ ਨਹੀਂ ਮਿਲਿਆ।
ਪਹਿਲਾਂ ਆਏ ਆ ਸੰਸਕਾਰ ਤੇ ਜਾਂ ਫਿਰ ਅੰਤਿਮ ਅਰਦਾਸ ਤੇ ਭੋਗ ਤੇ?
ਸੰਸਕਾਰ ਤੇ ਸਰਦਾਰ ਸਪੀਕਰ ਗਿਆ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦਾ ਹਲਕਾ ਬਣਦਾ, ਉਹ ਗਏ, ਇਹ ਨਹੀਂ ਗਏ। ਨਾ ਇਹ ਭੋਗ ਤੇ ਗਏ ਆ ਤੇ ਨਾ ਹੀ ਇਹ ਸੰਸਕਾਰ ਤੇ ਗਏ। ਤੇ ਮਾਨ ਸਾਹਿਬ ਨੇ ਐਲਾਨ ਕੀਤਾ ਸੀਗਾ ਵੀ ਅਗਨੀਵੀਰ ਨੂੰ ਅਸੀਂ ਸ਼ਹੀਦ ਮੰਨਾਂਗੇ, ਇਹ ਸ਼ਹੀਦੀ ਦਾ ਦਰਜਾ ਨਹੀਂ ਦੇ ਰਹੇ। ਸਾਨੂੰ ਮਿਲਣ ਜੋਗਾ ਵੀ ਟਾਈਮ ਇਹਨਾਂ ਕੋਲੇ ਨਹੀਂ। ਇਹੀ ਵੇਲਾ ਵੀ 250 ਕਿਲੋਮੀਟਰ ਚੱਲ ਕੇ ਫਰੀਦਕੋਟ ਤੋਂ ਅਸੀਂ ਸੀਐਮ ਹਾਊਸ ਆਏ ਆ, ਸੀਐਮ ਹਾਊਸ 'ਚ ਵੀ ਇਹ ਸਾਨੂੰ ਨਹੀਂ ਮਿਲਿਆ। ਫਿਰ ਸਮਾਂ ਨਹੀਂ, ਵੈਸੇ ਆਏ ਸੀ ਅਸੀਂ, ਸਮਾਂ ਤੇ ਦਿੰਦੇ ਹੀ ਨਹੀਂ ਕਿਸੇ ਨੂੰ।
ਸਮਾਂ ਦਿੱਤਾ ਸੀ ਤੁਹਾਨੂੰ ਵੈਸੇ ਤਾਂ?
ਕੋਈ ਸਮਾਂ ਲੈ ਕੇ ਵੇਖ ਲੈ, ਸਮਾਂ ਤੇ ਇਹਨਾਂ ਕੋਲੇ ਹੈ ਹੀ ਨਹੀਂ ਹੁਣ, ਮਿਲਣ ਦਾ ਸਮਾਂ ਹੈ ਨਹੀਂਗਾ ਇਹਨਾਂ ਕੋਲੇ। ਇਹਨਾਂ ਕੋਲੇ ਸਿਰਫ ਵੋਟਾਂ ਲੈਣ ਦਾ ਸਮਾਂ ਹੈਗਾ ਤੇ ਇੱਕ ਸ਼ਹੀਦ ਆਕਾਸ਼ਦੀਪ ਦੇ ਮੰਮੀ ਡੈਡੀ ਨੂੰ ਮਿਲਣ ਦਾ ਸਮਾਂ ਇਹਨਾਂ ਕੋਲੇ।
ਬਾਕੀ ਹੋਰ ਵੀ ਬੜੇ ਸਾਰੇ ਕਾਂਡ ਹੋਏ ਸੀਗੇ। ਸ਼ਰਾਬ ਕਾਂਡ ਦੇ ਵਿੱਚ ਵੀ ਸਰਕਾਰ ਨੇ ਜਿੰਨੇ ਵੀ ਮਰੇ ਸੀਗੇ ਜ਼ਹਿਰੀਲੀ ਸ਼ਰਾਬ ਪੀ ਕੇ, ਉਹਨਾਂ ਨੂੰ ਪੂਰਾ ਜਿਹੜਾ ਮੁਆਵਜ਼ਾ ਵੀ ਦਿੱਤਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਤੇ ਸਾਰੀ ਗੱਲਬਾਤ ਵੀ ਹੋਈ, ਜਾ ਵੀ ਆਏ। ਤੁਹਾਡੇ ਲਈ ਕਿਉਂ ਨਹੀਂ ਸਭਾ ਇਹ?
ਇਹ ਤਾਂ ਹੁਣ ਇਹ ਵੇਲਾ ਵੀ ਸ਼ਰਾਬ, ਜਿਨ੍ਹਾਂ ਨੇ ਸ਼ਰਾਬ ਪੀ ਕੇ ਜਿੰਨੇ ਵੀ ਮਰੇ ਸੀ ਉਹਨਾਂ ਨੂੰ ਇਹਨਾਂ ਨੇ ਜਾ ਕੇ 10-10 ਲੱਖ ਰੁਪਈਆ ਨਾਲ ਨੌਕਰੀਆਂ ਵੀ ਦੇ ਆਏ ਜਾ ਕੇ। ਅਤੇ ਸ਼ਹੀਦ ਆਕਾਸ਼ਦੀਪ ਆਪਦੀ ਡਿਊਟੀ ਦੌਰਾਨ ਸ੍ਰੀਨਗਰ ਦੇ ਵਿੱਚ ਸਿਰ ਤੇ ਗੋਲੀ ਲੱਗਣ ਨਾਲ ਸ਼ਹੀਦ ਹੋ ਗਏ, ਪਰ ਇਹਨਾਂ ਨੂੰ ਉਹਦੇ ਵਾਸਤੇ ਕੋਈ ਟਾਈਮ ਹੀ ਨਹੀਂਗਾ ਤੇ ਨਾ ਮਿਲਦਾ ਹੀ ਸਮਾਂ ਹੈਗਾ ਇਹਨਾਂ ਕੋਲੇ। ਅਸੀਂ ਦੂਜੀ ਵਾਰ ਆ ਗਏ ਹਾਂ, ਅੱਜ ਵੀ ਨਹੀਂ ਮਿਲੇ ਤੇ 13 ਤਰੀਕ ਨੂੰ ਵੀ ਮਿਲੇਗੇ।
ਮਾਤਾ ਜੀ, ਤੁਸੀਂ ਜੀ ਦੱਸ ਦਿਓ ਜਰਾ, ਤੁਹਾਡਾ ਦੁੱਖ ਤਾਂ ਬਹੁਤ ਵੱਡਾ ਦੁੱਖ ਹੈ, ਕਿਉਂਕਿ ਜਵਾਨ ਪੁੱਤ ਜਦੋਂ ਚਲਿਆ ਜਾਂਦਾ ਦੁਨੀਆ ਤੇ, ਤਾਂ ਉਦੋਂ ਵੱਡਾ ਦੁਨੀਆ ਤੇ ਦੁੱਖ ਨਹੀਂ ਹੁੰਦਾ ਮਾਂ ਪਿਓ ਲਈ, ਸਭ ਤੋਂ ਵੱਡਾ ਦੁੱਖ ਇਹੀ ਹੁੰਦਾ। ਅੱਜ ਤੁਸੀਂ ਇੱਕ ਤਰੀਕੇ ਨਾਲ ਕਹਿ ਲਓ ਕਿ ਦਰ ਦਰ ਦੀਆਂ ਠੋਕਰਾਂ ਖਾਣ ਵਾਲੀ ਗੱਲ ਹੈਗੀ ਹੈ, ਜਦੋਂ ਪੁੱਤ ਦੁਨੀਆ ਤੇ ਨਹੀਂ ਹੈਗਾ। ਵਾਰ-ਵਾਰ ਸੀਐਮ ਹਾਊਸ ਆ ਰਹੇ ਹੋ ਮੁੱਖ ਮੰਤਰੀ ਨੂੰ ਮਿਲਣ, ਮੁੱਖ ਮੰਤਰੀ ਮਿਲ ਨਹੀਂ ਰਹੇ। ਦਿਲ ਦਾ ਦਰਦ ਕਿੰਨਾ?
ਬਹੁਤ ਵੱਡਾ ਦਰਦ ਆ ਜੀ। ਇੱਕ ਤਾਂ ਪੁੱਤ ਨੂੰ ਢਿੱਡ 'ਚ ਪਾ ਕੇ ਤੁਰਨਾ ਬਹੁਤ ਵੱਡੀ ਗੱਲ ਆ। ਇੱਕ ਉਹਦੀਆਂ ਅਸਥੀਆਂ ਘਰੇ ਰੱਖੀ ਬੈਠੇ ਆ, ਕੀ ਇਨਸਾਫ ਮਿਲਣਾ ਚਾਹੀਦਾ, ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ, ਪਰ ਕੋਈ ਨਹੀਂ ਜੀ। ਦੋ ਟਾਈਮ ਪਾਠ ਕਰਦੇ ਆ, ਪੁੱਤ ਦੀਆਂ ਅਸਥੀਆਂ ਨੂੰ ਗਲ ਨਾਲ ਲਾ ਕੇ ਰੋਂਦੇ ਆ ਦੋਨੇ ਟਾਈਮ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਚਲੋ ਤੁਸੀਂ ਇਨਸਾਫ ਦਿਓ। ਪਰ ਇਹਨਾਂ ਨੇ, ਅਸੀਂ ਦੋ ਵਾਰੀ ਇਹਨਾਂ ਕੋਲ ਆ ਗਏ ਮਾਨ ਸਾਹਿਬ ਕੋਲੇ, ਇਹਨਾਂ ਕੋਲੇ ਸਾਨੂੰ ਮਿਲਣ ਦਾ ਸਮਾਂ ਹੈ ਨਹੀਂ। ਸ਼ਹੀਦਾਂ ਦੇ ਜੇ ਪਰਿਵਾਰ ਹੀ ਰੁਲ ਗਏ ਤਾਂ ਕੋਈ ਬਾਰਡਰ ਤੇ ਪੁੱਤ ਨਹੀਂ ਜਾਊਗਾ, ਕੋਈ ਬਾਰਡਰ ਤੇ ਪੁੱਤ ਨਹੀਂ ਜਾਊਗਾ ਜੀ।
ਇਹ ਤਾਂ ਹਰ ਵਕਤ aam aadmi party ਦੀ ਸਰਕਾਰ ਇਹ ਕਹਿੰਦੀ ਕਿ ਅਸੀਂ ਤਾਂ ਸ਼ਹੀਦਾਂ ਦਾ ਸਨਮਾਨ ਹੀ ਬਹੁਤ ਕਰਦੇ ਆ। ਸ਼ਹੀਦ ਭਗਤ ਸਿੰਘ ਦੀ ਫੋਟੋ ਹਰ ਸਮੇਂ ਉਹਨਾਂ ਦੇ ਦਫ਼ਤਰਾਂ ਦੇ ਪਿੱਛੇ ਲੱਗੀ ਹੁੰਦੀ ਹੈ, ਉਹਨਾਂ ਦੀ ਕੋਈ ਵੀ ਤਸਵੀਰ ਦੇਖ ਲਓ।
ਹਾਂਜੀ।
ਜਦੋਂ ਭਗਤ ਸਿੰਘ ਵਰਗੇ ਇੰਨੇ ਸ਼ਹਾਦਤ ਦੇ ਇੱਕ ਬਹੁਤ ਵੱਡੇ ਜਿਹੜੇ ਇੱਕ ਤਰੀਕੇ ਨਾਲ ਕਹਿ ਲਓ ਕਿ ਉਦਾਹਰਨ ਉਹਨਾਂ ਨੂੰ ਮੰਨਿਆ ਜਾਂਦਾ, ਉਹਨਾਂ ਸ਼ਹੀਦਾਂ ਦੇ ਜਿਹੜੇ ਅੱਗੇ ਗਾਂਹ ਦੇਸ਼ ਕੌਮ ਲਈ ਸ਼ਹੀਦ ਹੁੰਦੇ ਨੇ, ਉਹਨਾਂ ਲਈ ਸਮਾਂ ਨਾ ਹੋਣਾ ਕਿੰਨਾ ਕੁ ਮੰਦਭਾਗਾ ਸਮਾਂ?
ਬਹੁਤ ਮੰਦਭਾਗਾ ਜੀ। ਦੇਖੋ, ਕਿੱਥੇ ਤਾਂ ਇਹਨਾਂ ਨੂੰ ਚੱਲ ਕੇ ਜਾ ਕੇ ਇਨਸਾਫ ਦੇਣਾ ਚਾਹੀਦਾ ਸੀ। ਫਿਰ ਅੰਮ੍ਰਿਤਪਾਲ ਨੂੰ ਜਦੋਂ ਸ਼ਹੀਦ ਹੋਇਆ ਅੰਮ੍ਰਿਤਪਾਲ ਕੋਟਲੀ ਕਲਾਂ ਦਾ, ਮਾਨਸੇ ਦਾ ਮੁੰਡਾ, ਇਹ ਉਹਨਾਂ ਦੇ ਘਰੇ ਤੀਜੇ ਦਿਨ ਪਹੁੰਚਦੇ ਆ। ਉਹਦੇ ਮਾਪੇ ਨੂੰ ਅਸੀਂ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਵੀ ਸਾਡੇ ਘਰੇ ਆਏ ਆ, ਜੋ ਵੀ ਬੱਚੇ ਦਾ ਬਣਦਾ ਮਾਨ ਸਨਮਾਨ ਸੀ ਉਹਨੂੰ ਦਿੱਤਾ, ਉਹਨੂੰ ਸ਼ਹੀਦ ਦਾ ਦਰਜਾ ਇਹਨਾਂ ਨੇ ਦਿੱਤਾ। ਉੱਥੇ ਇਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਪ੍ਰੋਪਰ ਵਰਦੀ ਪਵਾਤੀ ਆਰਮੀ ਦੀ, ਉਹ ਸ਼ਹੀਦ ਮੰਨਣ ਜਾਂ ਨਾ ਮੰਨਣ, ਅਸੀਂ ਸ਼ਹੀਦ ਮੰਨਾਂਗੇ। ਅੱਜ ਮੈਂ ਆਉਂਦੀ ਨੇ ਬੋਰਡ ਵੀ ਦੇਖੇ ਥਾਂ ਥਾਂ ਤੇ ਲੱਗੇ ਆ ਕਿ ਅਸੀਂ ਸ਼ਹੀਦਾਂ ਨੂੰ ਸਨਮਾਨ ਬਹੁਤ ਦਵਾਂਗੇ, ਪਰ ਦਿਲ ਬਹੁਤ ਦੁਖੀ ਹੋਇਆ ਕਿ ਅਸੀਂ ਮਾਪੇ ਰੁਲਦੇ ਫਿਰਦੇ ਆਂ, ਦਰ ਦਰ ਦੀਆਂ ਠੋਕਰਾਂ ਖਾਂਦੇ ਆ। ਪਹਿਲਾਂ ਹੀ ਗੱਲ ਤਾਂ ਸਾਨੂੰ ਅੰਦਰ ਜਾਣ ਦਾ ਸਮਾਂ ਨਹੀਂ ਦਿੰਦੇ ਵੀ ਅਸੀਂ ਇਹ ਵੀ ਦੱਸਦੇ ਆਂ ਵੀ ਸਾਡਾ ਬੇਟਾ ਇਹ ਸ਼ਹੀਦ ਹੋਇਆ। ਆਕਾਸ਼ ਦੀ 20 ਸਾਲ ਤੇ 5 ਮਹੀਨੇ ਦੀ ਉਮਰ ਦੇ ਵਿੱਚ ਮੇਰੇ ਪੁੱਤ ਨੇ ਗੋਲੀ ਖਾਧੀ ਦੇਸ਼ ਦੀ ਖਾਤਰ, ਪਰ ਇਹਨਾਂ ਕੋਲ ਸਾਡੇ ਕੋਲ ਦੁੱਖ ਸੁਣਨ ਦਾ ਸਮਾਂ ਨਹੀਂ। ਅੱਜ ਵੀ ਅਸੀਂ ਬਸ ਵਾਪਸ ਚੱਲੇ ਆਂ, ਕੁਛ ਨਹੀਂ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਸਪੀਕਰ ਸਾਹਿਬ ਨੂੰ ਮਿਲੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆਂ ਕਿ ਸਾਡੀ ਬਹੁਤ ਵਧੀਆ ਗੱਲਬਾਤ ਉਹਨਾਂ ਨੇ ਸੁਣੀ। ਮੈਂ ਉਹਨਾਂ ਦਾ ਧੰਨਵਾਦ ਕਰਦੀ ਆਂ ਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜੋ ਵੀ ਬਣਦਾ ਬੱਚੇ ਦਾ ਮਾਣ ਸਨਮਾਨ ਅਸੀਂ ਦਿਵਾਵਾਂਗੇ।
ਅੱਛਾ, ਇਹ ਤਾਂ ਸੈਂਟਰ ਸਰਕਾਰ ਦਾ ਪ੍ਰੈਰੋਗੇਟਿਵ ਵੀ ਹੋ ਜਾਂਦਾ, ਸੈਂਟਰ ਸਰਕਾਰ ਦੀ ਇਨਵੋਲਵਮੈਂਟ ਪੂਰੀ ਹੁੰਦੀ ਹੈ, ਕਿਉਂਕਿ ਇਹ ਸਕੀਮ ਜਿਹੜੀ ਅਗਨੀਵੀਰ ਆ ਉਹ ਸੈਂਟਰ ਸਰਕਾਰ ਦੀ ਸਕੀਮ ਹੈ। ਸੈਂਟਰ ਸਰਕਾਰ ਤੋਂ ਵੀ ਕੋਈ ਨੁਮਾਇੰਦਾ ਨਹੀਂ ਆਇਆ, ਕੋਈ ਗੱਲਬਾਤ ਨਹੀਂ ਤੁਹਾਡੇ?
ਹਜੇ ਤੱਕ ਤਾਂ ਕੋਈ ਸਾਡੇ ਕੋਲੇ ਸੈਂਟਰ ਸਰਕਾਰ ਦਾ ਨਾ ਤਾਂ ਕੋਈ ਆਰਮੀ ਵੱਲੋਂ ਆਇਆ। ਜੇ ਆਰਮੀ ਤੋਂ ਮੰਗੀ ਦੀ ਰਿਪੋਰਟ ਤਾਂ ਉਹ ਕਹਿੰਦੇ ਵੀ ਸਾਡੀ ਕਮੇਟੀ ਭਾਈ ਵੀ ਆ, ਉਹ ਰਿਪੋਰਟ ਦੇਣਗੇ, ਪਰ ਕੋਈ ਰਿਪੋਰਟ ਨਹੀਂ ਦੇ ਰਹੇ ਤੇ ਨਾ ਸੈਂਟਰ ਵੱਲੋਂ ਕੋਈ ਨਹੀਂ ਤੇ ਇਨਸਾਫ ਦੇ ਰਹੇ। ਇਹ ਤਾਂ ਸਿਰਫ ਅਗਨੀਵੀਰ ਬੱਚੇ ਇਹਨਾਂ ਨੇ ਰੱਖੇ ਆ ਨੌਜਵਾਨ, ਕੋਈ 20 ਸਾਲ ਦਾ, ਕੋਈ 21 ਸਾਲ ਦਾ, ਕੋਈ ਘੱਟ ਆ। ਇਹਨਾਂ ਨੇ ਸਿਰਫ ਨਾ ਗੋਲੀਆਂ ਖਾਣ ਵਾਸਤੇ ਬਾਰਡਰਾਂ ਤੇ ਰੱਖੇ ਵੇ, ਹੋਰ ਕੁਝ ਨਹੀਂਗਾ। ਐਦੋਂ ਵੱਧ ਇਹਨਾਂ ਦੇ ਕੋਲੇ ਪੱਲੇ ਕੱਖ ਨਹੀਂਗਾ, ਨਾ ਇਹਨਾਂ ਨੇ ਦੇਣਾ ਤੇ ਨਾ ਦਿੰਦੇ ਵੇ। ਅਸੀਂ ਤੇ ਇਹ ਵੀ ਐਲਾਨ ਕਰਦੇ ਵੀ ਹੋਰ ਅਗਨੀਵੀਰ ਨਾ ਕੋਈ ਭਰਤੀ ਹੋਵੇ। ਅਸੀਂ ਤਾਂ ਵੇਖ ਲਿਆ ਤੇ ਹੁਣ ਕੋਈ ਬੱਚਾ ਮਾਂ ਦਾ, ਕੋਈ ਗਾਂਹ ਮਾਂ ਦਾ ਪੁੱਤ ਕੋਈ ਐਵੇਂ ਸਾਡੇ ਨੂੰ ਨਾ ਰੁਲੇ, ਨਾ ਸ਼ਹੀਦ ਹੋਵੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੇਟੇ ਆ ਜੀ। ਛੋਟਾ ਬੇਟਾ 12ਵੀਂ ਕਲਾਸ ਚ ਪੜ੍ਹ ਰਿਹਾ ਸੀ, ਇਹ ਵੱਡਾ ਸੀ ਆਕਾਸ਼ਦੀਪ ਸਿੰਘ।
ਛੋਟਾ ਬੇਟਾ ਤਾਂ ਤੁਸੀਂ ਫੌਜ 'ਚ ਭੇਜਿਆ?
ਨਾ ਨਾ ਜੀ, ਉਹਦੇ ਕਾਗਜ਼ ਪੱਤਰ ਪਹਿਲਾਂ ਹੀ ਤਿਆਰ ਕਰ ਲਏ ਸੀ, ਉਹਨੇ ਜਾਣਾ ਸੀਗਾ ਮੱਧ ਪ੍ਰਦੇਸ਼, ਪਰ ਨਹੀਂ, ਹੁਣ ਨਹੀਂ ਜਾਊਗਾ ਉਹ, ਕਿਤੇ ਨਹੀਂ ਜਾਵਾਂਗੇ ਅਸੀਂ, ਕੋਈ ਹੋਰ ਜੌਬ ਕਰਾਵਾਂਗੇ।
ਸਾਡੇ ਨਾਲ ਜਥੇਬੰਦੀਆਂ ਦੇ ਆਗੂ ਵੀ ਹੈਗੇ ਨੇ। ਤੁਸੀਂ ਕਿਹੜੀ ਜਥੇਬੰਦੀ ਤੋਂ ਆ ਜੀ? ਕਿਵੇਂ ਦੇਖ ਰਹੇ ਹੋ ਇਹ ਜਿਹੜਾ ਪੂਰਾ ਵਰਤਾਰਾ ਵਰਤ ਰਿਹਾ, ਕਿਵੇਂ ਦੇਖ ਰਹੇ ਹੋ ਪਹਿਲਾਂ?
ਮੈਂ ਬੀਕੇਯੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਤੋਂ ਇਕਬਾਲ ਸਿੰਘ ਸੱਪਾਂ ਵਾਲੀ। ਜਿਹੜੀ ਅਗਨੀਵੀਰ ਦੀ ਪੋਸਟ ਸਰਕਾਰ ਨੇ ਕੱਢੀ ਹੈ, ਕੇਂਦਰ ਨੇ ਭਰਤੀ ਦੀ, ਇਹਦਾ ਅਸੀਂ 2021 ਦੇ ਵਿੱਚ ਵਿਰੋਧ ਕੀਤਾ ਸੀ, ਸਾਰੀਆਂ ਹੀ ਜਥੇਬੰਦੀਆਂ ਨੇ ਕੀਤਾ ਸੀ ਉਦੋਂ ਵੀ। ਹੁਣ ਵੀ ਅਸੀਂ ਖਨੌਰੀ ਬਾਰਡਰ ਤੇ ਮੋਰਚਾ ਲਾਇਆ, ਉਹਦੇ ਵਿੱਚ ਵੀ ਇਹਦਾ ਵਿਰੋਧ ਕਰ ਰਹੇ ਸੀ। ਹੁਣ ਵੀ ਅਸੀਂ ਇਹੀ ਕਹਿੰਦੇ ਆ ਕਿ ਜਿਨ੍ਹਾਂ ਮਾਵਾਂ ਦੇ ਪੁੱਤ ਅਗਨੀਵੀਰ ਦੇ ਵਿੱਚ ਜਾਂਦੇ, ਉਹਨਾਂ ਨਾਲ ਆਹ ਹਾਲਾਤ ਹੋ ਰਹੇ, ਬਲਵਿੰਦਰ ਸਿੰਘ ਦੇ ਬੇਟੇ ਨਾਲ, ਆਕਾਸ਼ਦੀਪ ਨਾਲ ਹੋ ਰਹੀ ਹੈ। ਅਸੀਂ ਕਹਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜੇ ਹੋਰ ਵੀ ਸਾਡੇ ਨੌਜਵਾਨ ਬਾਰਡਰਾਂ ਤੇ ਸ਼ਹੀਦ ਹੋਣਗੇ, ਉਹਨਾਂ ਨਾਲ ਵੀ ਇਹੋ ਹਾਲਾਤ ਹੋਣਗੇ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਅਗਨੀਵੀਰ ਦੇ ਵਿੱਚ ਨਾ ਭਰਤੀ ਹੋਇਆ ਜਾਵੇ। ਉਦੋਂ ਹੋਰ ਕੋਈ ਜੌਬ ਜੇ ਮਿਲਦੀ ਹੈ ਪ੍ਰਾਈਵੇਟ ਕਰ ਲਓ, ਜੇ ਸਰਕਾਰੀ ਮਿਲਦੀ ਹੈ ਤੇ ਉਹ ਆਪਦੀ ਕੋਸ਼ਿਸ਼ ਕਰੋ।
ਇਹ ਨੇ ਪਰਿਵਾਰਕ ਮੈਂਬਰ ਜਿਹੜੇ ਕਿ ਇਨਸਾਫ ਦੀ ਮੰਗ ਕਰ ਰਹੇ ਆ, ਸਨਮਾਨ ਦੀ ਮੰਗ ਕਰ ਰਹੇ ਆ। ਹਾਲਾਂਕਿ ਸਨਮਾਨ ਮੰਗਿਆ ਨਹੀਂ ਮਿਲਣਾ ਚਾਹੀਦਾ, ਸਨਮਾਨ ਆਪਣੇ ਆਪ ਦੇਣਾ ਚਾਹੀਦਾ, ਲੇਕਿਨ ਅੱਜ ਤੱਕ ਨਾ ਤਾਂ ਮੁੱਖ ਮੰਤਰੀ ਫਰੀਦਕੋਟ ਪਹੁੰਚੇ, ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਈ। ਆਕਾਸ਼ਦੀਪ ਸ਼ਹੀਦ ਹੋ ਗਏ, ਦੁਨੀਆ ਤੋਂ ਚਲੇ ਗਏ, ਮਾਪਿਓ ਦਾ ਇੱਕ ਪੁੱਤ ਚਲਿਆ ਗਿਆ, ਲੇਕਿਨ ਮੁੱਖ ਮੰਤਰੀ ਕੋਲੇ ਹਾਲੇ ਤੱਕ ਮਿਲਣ ਦਾ ਸਮਾਂ ਨਹੀਂ। ਇਹ ਆਰੋਪ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.